ਖੇਲਨ ਕਾ ਚਾਉ। ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਨ ਕਾ ਚਾਉ।
ਪਕੌੜਿਆਂ ਦਾ ਲੰਗਰ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਇਹ ਤੁਸੀਂ ਪਿੰਡ ਗੜਪਧਾਣਾ ਦੇਖ ਪਾ ਰਹੇ ਹੋ। ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਉਹ ਤੁਹਾਨੂੰ ਅਸੀਂ ਆਪਣੇ ਇਸ Nawanshahr Doaba YouTube channel ਤੇ ਦਿਖਾਈਏ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਗਰ ਤੁਸੀਂ Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ, ਤਾਂ ਤੁਸੀਂ ਹਰ ਖਬਰ, ਹਰ ਰਿਪੋਰਟ ਜਿਹੜੀ ਆ ਉਹ ਇਸ ਚੈਨਲ ਤੇ ਤੁਰੰਤ ਦੇਖ ਪਾਓਗੇ। ਔਰ ਸੇਵਾਦਾਰ ਸੇਵਾ ਨਿਭਾ ਰਹੇ ਨੇ। ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਹੈ, ਉਹ ਵੀ ਇਸ ਮੌਕੇ ਤੇ ਲਗਾਈ ਗਈ ਹੈ। ਔਰ ਬਾਜ਼ਾਰ ਵੀ ਜਿਹੜੇ ਆ ਉਹ ਸਜੇ ਹੋਏ ਨੇ।
ਦਾ ਭਾਰ। ਜੀ ਮੈਂ ਜਿਸ ਵੇਲੇ ਤੇਰੇ ਹੋਣ ਮੇਲੇ, ਤੇਰਾ ਗੁਰੂ ਜੀ ਬਸਰ ਦੀਦਾਰ ਮੰਗਾ ਚਾਹੁੰਦਾ, ਨਾ ਮੈਂ ਸੁੱਖ ਤੇ ਮੋਖ ਦੁਆਰ ਮੰਗਾ, ਤੇਰੇ ਨਾਮ ਦਾ, ਤੇਰੇ ਨਾਮ ਦਾ ਰਹੇ ਸਤਿਕਾਰ ਬਣਿਆ, ਤੈਥੋਂ ਹੋਰ ਨਾ ਕੁਝ ਦਾਤਾਰ ਮੰਗਾ। ਖੁਸ਼ ਹੋ ਕੇ ਚਰਨ ਕਮਲਾਂ ਦਾ ਪਿਆਰ ਮੰਗਾ, ਤੁਹਾਡੇ ਚਰਨ ਕਮਲਾਂ ਦਾ ਪਿਆਰ ਮੰਗਾ।
ਮਾਨਯੋਗ ਸਤਿਕਾਰ ਦਸਾਂ ਪਾਤਸ਼ਾਹਾਂ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਪਵਿੱਤਰ ਚਰਨਾਂ 'ਚ ਬਹੁਤ ਹੀ ਪੂਜਨੀਕ ਸ਼੍ਰੋਮਣੀ ਪੰਥ ਅਕਾਲੀ ਬਾਬਾ ਬੁੱਢਾ ਦਲ, ਪੰਜਵਾਂ ਤਖਤ ਮਿਸਲ ਸ੍ਰੀ ਅਨੰਦਪੁਰ ਸਾਹਿਬ, ਜੂਨ ਉੱਨੀ ਸੌ ਚੁਰਾਸੀ ਸਥਾਪਿਤ ਸਥਾਨ ਸੰਤ ਬਾਬਾ ਵਜ਼ੀਰ ਸਿੰਘ ਜੀ, ਗੁਰਦੁਆਰਾ ਠੇਰੀ ਸਾਹਿਬ ਵਿਖੇ ਗੜ੍ਹ ਪਧਾਣਾ ਔਰ ਸਾਧ ਸੰਗਤ ਜੀ ਬਾਬਾ ਰਜਿੰਦਰ ਸਿੰਘ ਜੀ ਦੀ ਪਾਵਨ ਮਹਾਂਪੁਰਸ਼ਾਂ ਦੀ ਪਾਵਨ ਬਰਸੀ ਮਨਾਉਣ ਦਾ ਯਤਨ ਕੀਤਾ ਹੈ। ਜ਼ਿਲ੍ਹਾ ਮੋਗੇ 'ਚ ਪਿੰਡ ਰੋਡੇ ਆ, ਬਾਘੇ ਪੁਰਾਣੇ ਕੋਲੇ। ਸੰਤ ਜਰਨੈਲ ਸਿੰਘ ਜੀ ਖਾ ਸਾਰੀ ਗੁਰ ਸੰਗਤ ਤੋਂ ਹੱਥ ਜੋੜ ਕੇ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਾ ਚ ਇੱਕ ਸ਼ਬਦ ਆਉਂਦਾ ਹੈ, ਭੂਮੰਡਲ ਸ਼ਿੰਗਾਰ ਸੰਤ ਮਰਾਲ ਨਿਵਾਸ ਜੈ। ਪ੍ਰਿਥਵੀ ਧਰਤੀ ਦਾ ਸ਼ਿੰਗਾਰ ਕੀ ਹੈ? ਸਭਾ ਜਤਰਾ ਕਹਿੰਦਾ ਕਹਿੰਦਾ ਪ੍ਰਿਥਵੀ ਦਾ ਸ਼ਿੰਗਾਰ ਹੈ ਸੰਤ। ਧੰਨ ਧੰਨ ਬਾਬਾ ਵਜ਼ੀਰ ਸਿੰਘ ਜੀ ਇੱਥੇ ਬੈਠ ਕੇ ਗੁਰਦੁਆਰਾ ਠੇਰੀ ਸਾਹਿਬ ਸਾਧੂ ਦੇ ਛੇ ਕਰਮ ਹੈ। ਦੁੱਜ ਪ੍ਰਸੰਨ ਸੰਤ ਸੁਖੀ ਪਰ ਹਿਤ ਵਿਖਾਇ, ਸੱਠ ਪਰ ਵਿਪਤਾ ਚੈਨ। ਦਵਿਜ ਬ੍ਰਾਹਮਣ ਲੋਕ ਜੈਸੇ ਖੀਰ ਖਾ ਕੇ ਖੁਸ਼ ਹੈ, ਖੀਰਾ ਆਦਿ ਕਰਮ। ਮੋਰ ਹੈ ਜਿਹੜਾ ਬੱਦਲਾਂ ਦੀ ਗੂੰਜ ਸੁਣ ਕੇ ਖੁਸ਼ ਹੈ। ਸੰਤ ਕਿਵੇਂ ਖੁਸ਼ ਹੈ? ਸੰਤ ਸੁਖੀ ਪਰ ਹਿਤ ਵਿਖਾਇ, ਪਰਾਏ ਦਾ ਭਲਾ ਹੋਵੇ ਸੰਤ ਸੁਖੀ ਹੈ। ਮੈਨੂੰ ਇੰਨਾ ਸ਼ਬਦ ਇਹ ਅੱਛਾ ਲੱਗਿਆ ਵੀ ਮਹਾਂਪੁਰਸ਼ ਸੰਤ ਬਾਬਾ ਠਾਕੁਰ ਸਿੰਘ ਜੀ ਨੇ ਸਾਧ ਸੰਗਤ ਜੀ ਉਹਨਾਂ ਬੱਚਿਆਂ ਦੀ ਫਾਂਸੀ ਕੱਟ ਪਰ ਹਿੱਤ ਵਿਖਾਇ, ਪਰਾਏ ਦਾ ਭਲਾ ਕਰਨਾ ਜੀ। ਉਹਨਾਂ ਨੇ ਪਰਾਏ ਦੇ ਭਲੇ ਕਰਕੇ ਲੋਕਾਂ ਨੂੰ ਗੁਰੂ ਦੇ ਨਾਮ ਜੋੜ ਕੇ ਗਏ ਨੇ। ਹੁਣ ਬਾਬਾ ਠਾਕੁਰ ਸਿੰਘ ਜੀ ਉਹ ਡਿਊਟੀ ਦੇ ਰਹੇ ਨੇ। ਪਹਿਲਾਂ ਤਾਂ ਮੈਂ ਸਰਦਾਰ ਇੰਦਰਵੀਰ ਸਿੰਘ ਜੀ ਹੁਣਾਂ ਦਾ ਗੋਸਲਾ ਵਾਲਿਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਮਹਾਂਪੁਰਸ਼ਾਂ ਦੇ ਸਥਾਨ ਨਾਲ ਅੱਜ ਜੋੜਿਆ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੀ ਕਿ ਫਤਿਹ ਬੁਲਾਇਓ ਅਚਾਨਕ। ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚਾਰ ਵੇਦ ਛੇ ਸ਼ਾਸਤਰ।
ਸੋ ਠੰਡੇ ਮਿੱਠੇ ਜਲ ਦੀ ਛਬੀਲ ਜਿਹੜੀ ਹੈ ਇਸ ਮੌਕੇ ਦੇ ਉੱਪਰ ਲੱਗੀ ਹੋਈ ਹੈ ਔਰ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਨੇ ਇਸ ਮੌਕੇ ਤੇ ਪਹੁੰਚਦੇ ਨੇ। ਇਸ ਮੌਕੇ ਤੇ ਸਰਪੰਚ ਹਰਦੀਪ ਸਿੰਘ ਜੀ ਵੀ ਪਹੁੰਚੇ ਨੇ। ਦੂਰੋਂ ਦੂਰੋਂ ਸੰਗਤ ਜਿਹੜੀ ਆ, ਸ਼ਰਧਾਲੂ ਆ, ਇਸ ਮੌਕੇ ਤੇ ਆਉਂਦੇ ਨੇ ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ
ਖਾਲੀਆਂ ਸੱਦੇ ਵੇਲ ਜੋਵਨ ਦੀਆਂ ਲੜੀਆਂ ਸੀ, ਕਿਸ ਦੇ ਨਾਲ ਨਾਤੇਦਾਰੀ ਖੁਸ਼ੀਆਂ ਬੋਚਰੀਆਂ ਸੀ। ਹੋਈਆਂ ਜਦ ਸਭੇ ਇਕੱਠੀਆਂ ਘੇਰਾ ਪਾ ਖੜੀਆਂ ਸੀ। ਪੰਡਤਾ ਸ਼ਮਸ਼ੀਰ ਮਿਆਨੋਂ, ਓਏ ਪੰਡਤਾ ਸ਼ਮਸ਼ੀਰ ਮਿਆਨੋਂ ਕੱਢ ਕੇ ਨਾ ਕਾਲੀ ਐ ਆਈ ਘਰੇ ਪਰਾਉਣੀ ਜਾਂ ਕੋਦਾ ਰਾਲੀ ਐ ਜਾਊਗੀ ਕੀ।
ਮਹਾਰਾਜ ਰਵਿਦਾਸ ਭਗਤ ਦੀ ਪਾਵਨ ਪਵਿੱਤਰ ਕਮੇਟੀ ਵੱਲੋਂ ਸਪੈਸ਼ਲ ਸੌ ਰੁਪਇਆ ਰੁਕਣਾ ਜਥੇ ਨੂੰ ਬਖਸ਼ਿਆ ਗਿਆ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਸਾਨੂੰ ਇੱਥੇ ਨਗਰ ਕੀਰਤਨ ਤੇ ਬੁਲਾਇਆ ਸੀ। ਆ ਮਾਲ ਪਿੰਡ ਸਾਨੂੰ ਆਉਂਦਿਆਂ ਨੂੰ ਤੀਹ ਪੈਂਤੀ ਸਾਲ ਹੋ ਗਏ, ਉਣੰਜਾ ਸਾਲ ਹੋ ਗਏ। ਮਜਾਰਾ ਰਾਜਾ ਸਾਹਿਬ ਸੰਗਤ ਆਏ ਸਾਲ ਬੁਲਾਉਂਦੇ ਦਰਸ਼ਨ ਹੋਏ ਨੇ। ਮੈਂ ਭਾਈ ਸਰਜੀਤ ਸਿੰਘ ਧਾਲੀਵਾਲ, ਸਰਦਾਰ ਸਰਵਣ ਸਿੰਘ ਮਿਸਤਰੀ ਮਾਧੋਪੁਰ ਵਾਲੇ, ਉਹ ਇੱਥੇ ਮੇਰੇ ਬੇਨਤੀ ਨਾਲ ਪੁੱਜੇ। ਮੈਂ ਸਾਰੀ ਗੁਰਸੰਗਤ ਦਾ ਧੰਨਵਾਦ ਕਰਦਾ। ਅਗਲੀਆਂ ਲਾਈਨਾਂ ਸ਼ਾਮਲ ਕਰਿਓ। ਇਹਨਾਂ ਨੇ ਸਾਨੂੰ ਰਸੂਲਪੁਰ ਵੀ ਗਾਉਣ ਵਾਸਤੇ ਬੁਲਾਇਆ ਸੀ। ਉਹਨਾਂ ਦੇ ਹੁਕਮ ਅਨੁਸਾਰ ਜਿਤਨਾ ਕੁ ਸਮਾਂ ਹੈ, ਆਪ ਗੁਰਸੰਗਤ ਧਿਆਨ ਦੇ ਕੇ ਸੁਣਿਓ। ਬਾਬਾ ਬਿਧੀ ਚੰਦ ਜੀ ਦੇ ਬੁਰਕਾ ਪਹਿਨਿਆ, ਥੱਲੇ ਦੀ ਮਰਦਾਂ ਦਾ ਬਾਣਾ ਹੈ, ਜਿਵੇਂ ਸ੍ਰੀ ਸਾਹਿਬ ਸਿੰਘਾਂ ਦੇ ਸ਼੍ਰੋਮਣੀ ਬਾਬਾ ਬੁੱਢਾ ਦਲ ਮਿਸਲ ਸ਼ਹੀਦਾਂ ਤੁਸੀਂ ਦੇਖਦੇ ਆ, ਇਹਨਾਂ ਨੇ ਸ੍ਰੀ ਸਾਹਿਬ ਪਹਿਨੇ ਆ। ਬਾਬਾ ਜਦੋਂ ਪੌੜੀਆਂ ਚੜ੍ਹਨ ਲੱਗਣਾ, ਉੱਥੇ ਬੰਦੂਕਾਂ ਵਾਲੇ ਪਹਿਰੇ ਐ ਕੀਤੀ। ਜਦ ਬਹਾਦਰ ਬਾਬਾ ਬਿਧੀ ਚੰਦ ਜੀ ਜਾ ਰਹੇ ਐ, ਉਹ ਪੰਜੇ ਪੁਲਿਸ ਵਾਲੇ ਜਿਹੜੇ ਗਾਤਰੇ ਬੰਦੂਕ ਕੋਮਲ ਬਦਨ, ਸਿੱਖ ਨੂੰ ਸੇਕ ਨਹੀਂ ਲੱਗਣ ਦਿੱਤਾ। ਗੁਰਮੁਖੋ, ਭਗਤਾਂ ਦੀ ਗੁਰਸਿੱਖਾਂ ਦੀ ਪੈਜ ਸਤਿਗੁਰੂ ਰੱਖਦੇ ਐ।
ਠੇਰੀ ਸਾਹਿਬ ਗੜਪਧਾਣਾ, ਸ਼੍ਰੋਮਣੀ ਪੰਥ ਅਕਾਲੀ ਬਾਬਾ ਬੁੱਢਾ ਦਲ ਮਿਸਲ ਸ਼੍ਰੀ ਅਨੰਦਪੁਰ ਸਾਹਿਬ ਜੂਨ ਉੱਨੀ ਸੌ ਚੁਰਾਸੀ, ਸ਼੍ਰੀਮਾਨ ਪਰਮ ਸੰਤ ਸੰਤ ਬਾਬਾ ਵਜੀਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਧਰਮ ਸਿੰਘ ਜੀ ਵੱਲੋਂ ਵਰਸੋਏ ਹੋਏ ਸ਼੍ਰੀਮਾਨ ਸ਼ਹੀਦ ਸੰਤ ਬਾਬਾ ਰਜਿੰਦਰ ਸਿੰਘ ਜੀ ਦੇ ਬਰਸੀ ਤੇ ਸਤਾਰ੍ਹਵੀਂ ਸਾਲਾਨਾ ਜੋੜ ਬਰਸੀ ਜਿਹੜੀ ਮਨਾਈ ਜਾ ਰਹੀ ਹੈ। ਸੋ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਸ਼੍ਰੋਮਣੀ ਪੰਥ ਅਕਾਲੀ ਬਾਬਾ ਬੁੱਢਾ ਦਲ ਮਿਸਲ ਸ਼੍ਰੀ ਅਨੰਦਪੁਰ ਸਾਹਿਬ ਜੂਨ ਉੱਨੀ ਸੌ ਚੁਰਾਸੀ ਵੱਲੋਂ ਸਮੂਹ ਸੰਗਤਾਂ ਦਾ ਜੀ ਆਇਆਂ ਹੈ ਜੀ। ਸੋ ਸਾਡੇ ਵਿੱਚ ਦਾਸ ਦੇ ਵਿੱਦਿਆ ਦਾਤੇ ਸ਼੍ਰੀਮਾਨ ਮਹਾਕਾਲ ਸੰਤ ਗਿਆਨੀ ਬਲਕਾਰ ਸਿੰਘ ਜੀ ਪਹੁੰਚੇ ਹਨ ਅਤੇ ਨਾਲ ਹੀ ਜਥੇਦਾਰ ਬਾਬਾ ਮਲਕੀਤ ਸਿੰਘ ਜੀ ਛਾਉਣੀ ਗੜ੍ਹਸ਼ੰਕਰ ਤੋਂ, ਬਾਬਾ ਫਤਿਹ ਸਿੰਘ ਜੀ ਉਹ ਵੀ ਪਹੁੰਚੇ ਹਨ ਅਤੇ ਨਾਲ ਹੋਰ ਫੌਜਾਂ ਵੀ ਪਹੁੰਚੀਆਂ ਹਨ। ਜਥੇਦਾਰ ਮਹਾਕਾਲ ਜਥੇਦਾਰ ਬਾਬਾ ਗੁਰਵਿੰਦਰ ਸਿੰਘ ਜੀ ਮੋਮਨਾਬਾਦ ਤੋਂ ਪਹੁੰਚੇ ਹਨ, ਉਹਨਾਂ ਨੂੰ ਜੀ ਆਇਆਂ ਆਖਦੇ ਹਨ। ਨਾਲ ਹੀ ਜਥੇਦਾਰ ਬਾਬਾ ਰਣਜੀਤ ਸਿੰਘ ਜੀ ਡੇਹਲੋਂ, ਬਾਬਾ ਪ੍ਰਭਜੋਤ ਸਿੰਘ ਜੀ, ਬਾਬਾ ਬੰਦ ਸਿੰਘ ਜੀ ਪਹੁੰਚੇ ਹਨ ਸੰਗਤਾਂ ਨੂੰ ਦਰਸ਼ਨ ਕਰਨ ਵਾਸਤੇ। ਸੋ ਭਾਈ ਹੁਣ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਥਾਵਾਚਕ, ਜੋ ਕਿ ਪੱਚੀ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ। ਉਹਨਾਂ ਤੋਂ ਉਪਰੰਤ ਉਸਤਾਦ ਜੀ ਸੰਤ ਗਿਆਨੀ ਬਲਕਾਰ ਸਿੰਘ ਜੀ ਸੰਗਤਾਂ ਨੂੰ ਅੱਧੇ ਘੰਟੇ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ।
ਵਾਹਿਗੁਰੂ ਸਾਹਿਬ ਜੀ। ਏਕ ਗੁਣ ਨਾਹੀ, ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਿਹ ਮਿਲੰਤ ਜਮ ਤਰਾਸ ਮਿਟਾਈ।
ਔਰ ਇਸ ਮੌਕੇ ਤੇ ਆਮ ਆਦਮੀ ਪਾਰਟੀ ਤੋਂ ਸਰਦਾਰ ਸਤਨਾਮ ਸਿੰਘ ਜੀ ਜਲਵਾਹਾ ਔਰ ਬਹਾਦਰ ਸਿੰਘ ਜੀ ਪਹੁੰਚੇ ਹੋਏ ਨੇ, ਉਹ ਤੁਸੀਂ ਦੇਖ ਪਾ ਰਹੇ ਹੋ। ਗੁਰੂ ਕਾ ਅਤੁੱਟ ਲੰਗਰ ਛਕਦੇ ਹੋਏ ਔਰ ਤੁਸੀਂ Nawanshahr Doaba YouTube channel ਤੇ ਦੇਖ ਪਾ ਰਹੇ ਹੋ। ਔਰ ਇਸ ਮੌਕੇ ਤੇ ਬਹਾਦਰ ਸਿੰਘ ਜੀ ਬਾਟਾ ਜਥੇਦਾਰ ਸਾਹਿਬ ਵੀ ਪਹੁੰਚੇ ਨੇ ਔਰ ਆਮ ਆਦਮੀ ਪਾਰਟੀ ਤੋਂ ਸਰਦਾਰ ਸਤਨਾਮ ਸਿੰਘ ਜੀ ਜਲਵਾਹਾ, ਵੱਖੋ ਵੱਖ ਥਾਵਾਂ ਤੋਂ, ਦੂਰ ਦਰਾਡੇ ਤੋਂ ਵੱਖੋ ਵੱਖ ਸ਼ਖਸੀਅਤਾਂ ਇਸ ਮੌਕੇ ਤੇ ਪਹੁੰਚੀਆਂ ਨੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਗੁਰੂ ਕਾ ਅਤੁੱਟ ਲੰਗਰ ਪ੍ਰਸ਼ਾਦਾ ਛਕ ਰਹੇ ਨੇ।
ਭਾਈ ਪਰਮਜੀਤ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਪ੍ਰਚਾਰਕ ਸਿੰਘ ਸੋ ਸਾਡੇ ਕੋਲ ਪਹੁੰਚੇ ਹਨ। ਗਗਨ ਅਗਨਹੋਤਰੀ ਜੀ, ਮਾਰਕੀਟ ਕਮੇਟੀ ਨਵਾਂਸ਼ਹਿਰ ਤੋਂ, ਬਲਦੀਪ ਸਿੰਘ ਸੈਣੀ ਜੀ, ਮਾਰਕੀਟ ਕਮੇਟੀ ਗੜ੍ਹਸ਼ੰਕਰ ਤੋਂ, ਭਾਈ ਸਾਹਿਬ ਭਾਈ ਕਮਿੱਕਰ ਸਿੰਘ ਜੀ, ਮਾਰਕੀਟ ਕਮੇਟੀ ਸ਼੍ਰੀ ਅਨੰਦਪੁਰ ਸਾਹਿਬ ਰੋਪੜ ਤੋਂ, ਜੋ ਕਿ ਜਥੇਦਾਰ ਸੰਤ ਬਾਬਾ ਨਿਹੰਗ ਮੁਖੀ ਬਾਬਾ ਹਾਕਮ ਸਿੰਘ ਜੀ ਦੇ ਸੁਪੁੱਤਰ ਜੀ ਹਨ। ਉਹਨਾਂ ਨੂੰ ਬੇਨਤੀ ਹੈ ਕਿ ਉਹ ਦਸ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ। ਭਾਈ ਸਾਹਿਬ ਭਾਈ ਕਮਿੱਕਰ ਸਿੰਘ ਜੀ, ਮਾਰਕੀਟ ਕਮੇਟੀ ਅਨੰਦਪੁਰ ਸਾਹਿਬ ਰੋਪੜ ਤੋਂ, ਜਥੇਦਾਰ ਸੰਤ ਬਾਬਾ ਹਾਕਮ ਸਿੰਘ ਜੀ ਨਿਹੰਗ ਮੁਖੀ, ਉਹਨਾਂ ਦੇ ਸੁਪੁੱਤਰ ਨੇ ਭਾਈ ਸਾਹਿਬ ਭਾਈ ਕਮਿੱਕਰ ਸਿੰਘ ਜੀ, ਜੋ ਦਸ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ। ਇਹਨਾਂ ਦੇ ਨਾਲ ਹੀ ਸਤਨਾਮ ਸਿੰਘ ਜਲਵਾਹਾ ਜੀ, ਨਗਰ ਸੁਧਾਰ ਨਗਰ ਸੁਧਾਰ ਟਰਸਟ ਨਵਾਂਸ਼ਹਿਰ ਦੇ ਚੇਅਰਮੈਨ ਸਾਹਿਬ, ਉਹ ਵੀ ਇਹਨਾਂ ਤੋਂ ਬਾਅਦ ਪੰਜ ਸੱਤ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ। ਉਹਨਾਂ ਤੋਂ ਬਾਅਦ ਦਾਸ ਦੇ ਵਿਦਿਆ ਦਾਸ ਦੇ ਉਸਤਾਦ ਜੀ ਗਿਆਨੀ ਬਲਕਾਰ ਸਿੰਘ ਜੀ ਸੰਗਤਾਂ ਨੂੰ ਅੱਧੇ ਘੰਟੇ ਵਾਸਤੇ ਗੁਰਕਥਾ ਦੇ ਨਾਲ ਜੁੜਨਗੇ। ਭਾਈ ਸਾਹਿਬ ਭਾਈ ਕੁਮਿੱਕਰ ਸਿੰਘ ਜੀ ਦਸ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਓ ਸਾਰੇ ਰਸਨਾ ਪਵਿੱਤਰ ਕਰੀਏ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਗੜਪਧਾਣਾ ਔਰ ਇਸ ਪਵਿੱਤਰ ਗੁਰੂ ਕਾ ਗੁਰਦੁਆਰਾ ਠੀਰੀ ਸਾਹਿਬ, ਜਿੱਥੇ ਪਹਿਲਾਂ ਵੀ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸੰਤ ਬਾਬਾ ਰਜਿੰਦਰ ਸਿੰਘ ਜੀ ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਮੌਜੂਦਾ ਜਿਹੜੇ ਮੁਖੀ ਨੇ ਬਾਬਾ ਠਾਕੁਰ ਸਿੰਘ ਜੀ ਵੱਲੋਂ ਹਰ ਸਾਲ ਮਨਾਏ ਜਾਂਦੇ ਨੇ, ਜੋੜ ਮੇਲਾ ਮਨਾਇਆ ਜਾਂਦਾ। ਮੇਰੇ ਵੱਡੇ ਭਰਾ ਸਰਦਾਰ ਸਤਨਾਮ ਸਿੰਘ ਜਲਵਾਹਾ ਜੀ, ਚੇਅਰਮੈਨ ਨਗਰ ਸੁਧਾਰ ਟਰਸਟ ਨਵਾਂਸ਼ਹਿਰ, Sardar Baljit Singh ji, chairman market committee Garhshankar, Gagan Agnihotri ji, chairman market committee Nawanshahr, sarpanch Balwinder Singh ji, ਉੱਥੇ ਮੇਰੇ ਵੱਡੇ ਭਰਾ ਬਾਬਾ ਗੁਰਵਿੰਦਰ ਸਿੰਘ ਜੀ ਦਿੱਲੋਂ ਤੋਂ, ਉਹ ਵੀ ਸੰਗਤ ਦੇ ਵਿੱਚ ਬਿਰਾਜਮਾਨ ਨੇ। ਵੱਲੋਂ ਜੋ ਇਲਾਕੇ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ, ਸਾਰੇ ਤੋਂ ਭਲੀ ਭਾਂਤ ਨੇ, ਜਾਣੂ ਨੇ। ਧਾਰਮਿਕ ਦੇ ਖੇਤਰ ਵਿੱਚ, ਧਰਮ ਦੇ ਖੇਤਰ ਵਿੱਚ ਸੰਗਤ ਨੂੰ ਗੁਰੂ ਮਹਾਰਾਜ ਦੇ ਚਰਨਾਂ ਜਿੰਨੇ ਵੀ ਉਪਰਾਲੇ ਕੀਤੇ ਜਾਣ ਉਹ ਘੱਟ ਨੇ। ਤੇ ਅੱਜ ਸ਼ਹੀਦ ਭਾਈ ਬਾਬੂ ਸਿੰਘ ਜੀ ਦਾ ਜਿਹੜਾ ਸ਼ਹੀਦ ਅਰਦਾਸ ਬੇਨਤੀ ਆਪਾਂ ਰੋਜ਼ ਕਰਦੇ ਹਾਂ ਕਿ ਉਹਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਜਿਨ੍ਹਾਂ ਨੇ ਬੰਦ, ਅੱਜ ਜਿਹੜਾ ਗੁਰੂ ਮਹਾਰਾਜ ਦਾ ਨਿਆਰਾ ਪੰਥ, ਜਿਹਦੀ ਸਾਜਨਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਹੜੀ ਸਾਡੀ ਕਰਮ ਭੂਮੀ ਹੈ, ਸ੍ਰੀ ਅਨੰਦਪੁਰ ਸਾਹਿਬ, ਜਿੱਥੋਂ ਖਾਲਸਾ ਪੰਥ ਦੀ ਸਾਜਨਾ ਹੋਈ, ਲੱਖਾਂ ਮੁਸ਼ਕਲਾਂ ਵਿੱਚੋਂ ਨਿਕਲ ਕੇ ਅਨੇਕਾਂ ਕੁਰਬਾਨੀਆਂ ਦੇ ਕੇ ਜਿਹੜਾ ਸਾਡਾ ਖਾਲਸਾ ਪੰਥ ਹੈ ਗੁਰੂ ਮਹਾਰਾਜ ਨੇ ਸਾਜਿਆ।
ਅੱਗੇ ਰਹਿਣਾ ਨਾ ਤਾਂ ਸਾਨੂੰ ਖੁਦ ਨੂੰ ਅਸੀਂ ਉਹਨਾਂ ਗਿਆਨ ਆਪਣੇ ਅੰਦਰ ਸਮੋ ਰਹੇ ਹਾਂ ਜਾਂ ਪੜ੍ਹ ਰਹੇ ਹਾਂ ਜਾਂ ਗੁਰੂ ਸਾਹਿਬ ਦੀਆਂ ਜਾਂ ਜਿੰਨੇ ਵੀ ਸਾਡੇ ਸਿੰਘ ਸ਼ਹੀਦ ਹੋਏ ਨੇ, ਜਾਂ ਨਾ ਤਾਂ ਅਸੀਂ ਖੁਦ ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਉਹ ਚੀਜ਼ਾਂ ਸਿੱਖ ਰਹੇ ਹਾਂ ਤੇ ਨਾ ਹੀ ਅਸੀਂ ਆਪਣੇ ਬੱਚਿਆਂ ਨੂੰ ਸਿਖਾ ਰਹੇ ਹਾਂ। ਇਹੀ ਕਾਰਨ ਹੈ ਕਿ ਅੱਜ ਜਿਹੜੇ ਸਾਡੇ ਬੱਚੇ ਨੇ ਉਹ ਕੁਰਾਹੇ ਪਏ ਹੋਏ ਨੇ। ਸਾਰਿਆਂ ਨੇ ਪ੍ਰਣ ਕਰਨਾ ਕਿ ਆਪਾਂ ਆਪਣੇ ਆਪਣੇ ਪਰਿਵਾਰ ਨੂੰ ਗੁਰੂ ਸਾਹਿਬ ਦੇ ਲੜ ਲਾ ਕੇ ਚੰਗੀ ਜਿਹੜੀ ਸੇਧ ਦੇ ਕੇ ਗੁਰਬਾਣੀ ਦੇ ਨਾਲ ਜੋੜੀਏ। ਮੇਰੇ ਵੱਲੋਂ, ਸਮੁੱਚੇ ਆਪਣੇ ਸਾਥੀਆਂ ਵੱਲੋਂ, ਮੇਰੇ ਨਾਲ ਵੀਰ ਗਗਨ ਅਗਨੀਹੋਤਰੀ ਜੀ, ਜਿਹੜੇ ਕਿ ਮਾਰਕੀਟ ਕਮੇਟੀ Nawanshahr ਤੋਂ ਚੇਅਰਮੈਨ ਨੇ, ਸਾਡੇ ਸਤਿਕਾਰਯੋਗ ਵੀਰ ਬਲਦੀਪ ਸਿੰਘ ਜੀ, ਜਿਹੜੇ ਕਿ ਮਾਰਕੀਟ ਕਮੇਟੀ ਗੜ੍ਹਸ਼ੰਕਰ ਤੋਂ ਚੇਅਰਮੈਨ ਨੇ, ਔਰ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਭਾਜੀ ਕਮਿੱਕਰ ਸਿੰਘ ਢਾਡੀ ਜੀ, ਜਿਹੜੇ ਕਿ ਮਾਰਕੀਟ ਕਮੇਟੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੇਅਰਮੈਨ ਨੇ, ਔਰ ਸਾਡੇ ਭਾਜੀ ਭੁਪਿੰਦਰ ਸਿੰਘ ਜੀ, ਜਿਹੜੇ ਕਿ ਸਤਿਕਾਰਯੋਗ ਸਰਪੰਚ ਨੇ ਪਿੰਡ ਅੜਾਪੜ ਤੋਂ, ਉਹ ਵੀ ਸਾਡੇ ਵਿੱਚ ਵਿਰਾਜਮਾਨ ਨੇ, ਤੇ ਢਾਡੀ ਸਾਹਿਬ ਦੇ ਨਾਲ ਸਰਪੰਚ ਸਾਹਿਬ ਆਏ ਨੇ ਕੀਰਤਪੁਰ ਸਾਹਿਬ ਤੋਂ। ਤੇ ਸਾਰਿਆਂ ਵੱਲੋਂ ਜਿਹੜਾ ਉਹ ਹਾਜ਼ਰੀ ਕਬੂਲ ਕਰਿਓ, ਕਿਉਂਕਿ ਸਿੰਘ ਸਾਹਿਬ ਨੇ ਵੀ ਕਿਹਾ ਕਿ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਜਿਹੜਾ ਅੱਗੇ ਵੀ ਇਹਨਾਂ ਨੇ ਪ੍ਰੋਗਰਾਮ ਦਾ ਉਲੀਕਣਾ ਆ। ਸੋ ਮੈਂ ਇੱਥੇ ਹੀ ਆਪ ਸਭ ਨੂੰ ਫਤਿਹ ਵਿਰਾਮ ਕਰਦਿਆਂ ਹੋਇਆਂ ਖਿਮਾ ਦਾ ਜਾਚਕ ਆਂ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮਾਰਕੀਟ ਕਮੇਟੀ ਗੜ੍ਹਸ਼ੰਕਰ ਦੇ ਚੇਅਰਮੈਨ ਨੂੰ ਬੇਨਤੀ ਆ ਕਿ ਵੀ ਇੱਕ ਡੇਢ ਮਿੰਟ ਦੇ ਵਿੱਚ ਹੀ ਸਮਾਪਤੀ ਕਰਨੀ ਹੈ, ਸੰਗਤ ਵੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜੇ ਬੈਠੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸਥਾਨ ਤੇ ਪਹੁੰਚ ਕੇ ਮੈਂ ਆਪਣੇ ਆਪ ਨੂੰ ਬਹੁਤ ਬੜੇ ਭਾਗਾਂ ਸਮਝਦਾ। ਮੈਂ ਧੰਨਵਾਦ ਕਰਦਾ ਸਾਡੇ ਮਾਰਕੀਟ ਕਮੇਟੀ ਅਨੰਦਪੁਰ ਸਾਹਿਬ ਤੋਂ ਚੇਅਰਮੈਨ ਸਰਦਾਰ ਕਮਿੱਕਰ ਸਿੰਘ ਜੀ ਢਾਡੀ, ਜਿਨ੍ਹਾਂ ਦੀ ਬਦੌਲਤ ਮੈਨੂੰ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਅੱਜ ਇਸ ਜਗ੍ਹਾ ਤੇ ਆ ਕੇ ਦੇਖਣ ਨੂੰ ਮਿਲਿਆ ਕਿ ਜੋ ਬਾਬਾ ਜੀ ਸੇਵਾ ਨਿਭਾ ਰਹੇ ਹਨ, ਇਹ ਕਾਬਲੇ ਤਾਰੀਫ ਆ। ਸੰਗਤ ਦਾ ਸੰਗਤ ਨੂੰ ਜੋੜਨਾ, ਸਿੱਖੀ ਨਾਲ ਜੋੜਨਾ ਸਾਰਿਆਂ ਤੋਂ ਵੱਡੀ ਇਹ ਨੂੰ ਬਣਾਇਆ ਜਾ ਰਿਹਾ, ਉਹ ਤੋਂ ਹਟਾ ਕੇ ਸਿੱਖੀ ਨਾਲ ਜੋੜਨਾ ਬਹੁਤ ਵੱਡੀ ਗੱਲ ਹੈ। ਸੋ ਮੇਰੇ ਹਲਕੇ ਤੋਂ ਮਲਕੀਤ ਸਿੰਘ ਜੀ ਜਥੇਦਾਰ ਜੀ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਵੀ, ਤੇ ਨਾਲ ਫਤਿਹ ਸਿੰਘ ਜੀ, ਤੇ ਨਾਲ ਮੇਰੇ ਨਾਲ ਗਗਨ ਅਗਨਹੋਤਰੀ ਜੀ, ਮਾਰਕੀਟ ਕਮੇਟੀ ਚੇਅਰਮੈਨ Nawanshahr, ਤੇ ਸਤਨਾਮ ਸਿੰਘ ਜਲਵਾਹਾ ਜੀ, ਇੰਪਰੂਵਮੈਂਟ ਟਰਸਟ Nawanshahr, ਤੇ ਭੁਪਿੰਦਰ ਸਿੰਘ ਜੀ ਸਰਪੰਚ ਭਾਟੇ ਤੋਂ, ਸਾਰੇ ਹੀ ਅੱਜ ਇਸ ਸਥਾਨ ਤੇ ਨਤਮਸਤਕ ਹੋਣ ਆਏ ਆ ਤੇ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਆਏ ਆ ਕਿ ਜੋ ਭੁੱਲਾਂ ਚੁੱਕਾਂ ਹੋਈਆਂ ਉਹਨਾਂ ਨੂੰ ਮਾਫ ਕਰਕੇ।
ਹੁਣ ਬੇਨਤੀ ਹੈ ਉਸਤਾਦ ਜੀ ਗਿਆਨੀ ਬਲਕਾਰ ਸਿੰਘ ਜੀ, ਜੋ ਅੱਧੇ ਘੰਟੇ ਵਾਸਤੇ ਸੰਗਤਾਂ ਦੇ ਦਰਸ਼ਨ ਕਰਨ।
ਤੇ ਸੰਗਤ ਦੇ ਦੁਆਰਾ ਉਸ ਦੀ ਪਛਾਣ ਬਣ ਜਾਂਦੀ ਹੈ। ਸੰਗਤ ਦੇ ਵਿੱਚ ਆ ਕੇ ਸੁਭਾਅ ਬਦਲ ਜਾਂਦੇ ਨੇ, ਆਦਤਾਂ ਬਦਲ ਜਾਂਦੀਆਂ ਨੇ। ਜਿਹੜੀਆਂ ਨਹੀਂ ਸੀ ਕਦੇ ਬਦਲੀਆਂ, ਹੁਣ ਬਦਲੀਆਂ ਹੀ, ਉਹ ਵੀ ਬਦਲ ਜਾਂਦੀਆਂ। ਸੱਤਰ ਸੱਤਰ ਸਾਲ ਦੇ ਬੰਦੇ ਅੰਮ੍ਰਿਤ ਛਕ ਲੈਂਦੇ ਨੇ।
ਸੰਗਤ ਨੇ ਮਹੱਲੇ ਵਿੱਚ ਹਾਜ਼ਰੀ ਭਰਨੀ ਹੈ, ਸੋ ਮਹੱਲੇ ਦੇ ਵੀ ਤਿਆਰੀ ਹੋ ਰਹੇ ਹਨ। ਨਾਲ ਦੀਆਂ ਚਾਰ ਵਜੇ ਮਹੱਲਾ ਸਜਾਇਆ ਜਾਵੇਗਾ। ਸੋ ਹੁਣ ਸੰਤ ਬਾਬਾ ਫਤਿਹ ਸਿੰਘ ਜੀ ਜੋ ਪੰਜ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ।
ਜੋ ਸਭ ਸੰਗਤਾਂ ਸਤਿਗੁਰਾਂ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ। ਗੁਰੂ ਪਿਆਰਿਓ, ਜਿੱਥੇ ਅੱਜ ਮਹਾਂਪੁਰਖਾਂ ਦੀ ਅਸੀਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਤਸੰਗਤ ਕਰ ਰਹੇ ਹਾਂ, ਉੱਥੇ ਹੀ ਸ਼੍ਰੋਮਣੀ ਸ਼ਹੀਦ ਸ਼ਹੀਦ ਭਾਈ ਤਾਰੂ ਸਿੰਘ ਸਾਹਿਬ ਜੀਆਂ ਦੀ ਸ਼ਹੀਦੀ ਦੇ ਵਿੱਚ ਬਹੁਤ ਵੱਡੀ ਬਹੁਤ ਵੱਡੀ ਮਿਸਾਲ ਹੈ। ਅੱਜ ਦਾ ਜੋ ਦਿਹਾੜਾ ਹੈ ਸਾਵਣ ਸਰਸੀ ਦੇ ਵਿੱਚ, ਸਾਵਣ ਦੇ ਮਹੀਨੇ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਮਨ ਤਨ ਰਤਾ ਸੱਚ ਰੰਗ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਮਨ ਤਨ ਜਿਹੜਾ ਬਿਲਕੁਲ ਪਰਮੇਸ਼ਰ ਦੇ ਨਾਮ ਦੇ ਨਾਲ ਰੰਗ ਜਾਣਾ।
ਸੋ ਸੰਗਤਾਂ ਨੂੰ ਬੇਨਤੀ ਹੈ ਕਿ ਹੁਣ ਜਥੇਦਾਰ ਬਾਬਾ ਬਲਕੀਤ ਸਿੰਘ ਜੀ ਛਾਉਣੀ ਗੜ੍ਹਸ਼ੰਕਰ ਤੋਂ ਉਹ ਸੰਗਤਾਂ ਦਾ ਧੰਨਵਾਦ ਕਰਨਗੇ। ਉਹਨਾਂ ਤੋਂ ਬਾਅਦ ਜਥੇਦਾਰ ਬਹਾਦਰ ਸਿੰਘ ਭਾਟਾ ਜੀ ਨੂੰ।
ਜਿਹੜਾ ਸਤਿਕਾਰ ਹੈ ਸਦਾ ਸਾਡੇ ਹਿਰਦੇ ਵਿੱਚ ਹੈ। ਜਿੱਥੇ ਬਾਬਾ ਫਤਿਹ ਸਿੰਘ ਜੀ ਨੇ ਬੋਲ ਦਿੱਤਾ, ਉੱਥੇ ਅਸੀਂ ਚੁੱਪ ਕਰਕੇ ਬੈਠ ਜਾਈਦਾ ਕਿ ਜਿਹੜੇ ਇਹਨਾਂ ਨੇ ਸ਼ਬਦ ਕਹਿ ਦਿੱਤੇ ਆ, ਸਾਡੇ ਜਿਹੜੇ ਸ਼ਬਦ ਹੈ ਇਹਨਾਂ ਦੇ ਬਹੁਤ ਨੀਵੇਂ ਨੇ ਸਾਡੇ ਸ਼ਬਦ ਇਹਨਾਂ ਦੇ ਪਰਥਾਏ। ਗੁਰੂ ਸਾਹਿਬ ਇਹਨਾਂ ਨੂੰ ਸਾਡੀ ਉਮਰ ਵੀ ਬਖਸ਼ੇ। ਬਾਬਾ ਦੇ ਸਮੁੱਚੇ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਹੈ, ਮਹਾਂਪੁਰਖਾਂ ਦਾ ਧੰਨਵਾਦ ਹੈ। ਭੁੱਲਾਂ ਚੁੱਕਾਂ ਦੀ ਗੁਰੂ ਸਾਹਿਬ ਖਿਮਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ ਕਿਰਪਾ ਕਰਨ।
ਸੰਤ ਬਾਬਾ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਰੱਖਿਆ ਕਰਦਿਆਂ ਹੋਇਆਂ, ਵੈਸੇ ਅਸੀਂ ਗੁਰੂ ਸਾਹਿਬ ਦੀ ਰੱਖਿਆ ਕੀ ਕਰਾਂਗੇ, ਰੱਖਿਆ ਤੇ ਗੁਰੂ ਸਾਹਿਬ ਨੇ ਸਾਡੀ ਕਰਨੀ ਹੈ, ਪਰ ਜ਼ਾਲਮ ਸਰਵਾਣੇ ਕਈ ਵਾਰੀ ਉਹਨਾਂ ਨੂੰ ਚਣੇ ਦੇ ਲੋਹੇ ਦੇ ਚਣੇ ਚਬਾਉਣੇ ਪੈਂਦੇ ਹਨ ਸਾਧ ਸੰਗਤ ਜੀ। ਇਸ ਕਰਕੇ ਸੰਤ ਬਾਬਾ ਰਜਿੰਦਰ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਅੱਜ ਉਹਨਾਂ ਦੀ ਯਾਦ ਦੇ ਵਿੱਚ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ, ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ, ਹੋਰ ਅਨੇਕਾਂ ਸ਼ਹੀਦ ਦੁਨੀਆ ਦੇ ਵਿੱਚ, ਪਤਾ ਨਹੀਂ ਕਿੰਨੇ ਕੁ ਸ਼ਹੀਦੀਆਂ, ਕੋਈ ਵੀ ਦਿਨ ਐਸਾ ਨਹੀਂ। ਸੋ ਸਾਰੀਆਂ ਸੰਗਤਾਂ ਦਾ ਇੱਕ ਵਾਰ ਫਿਰ ਬਾਬਾ ਠਾਕੁਰ ਸਿੰਘ ਜੀ ਵੱਲੋਂ ਤੇ ਸਾਰੇ ਨਗਰ ਨਿਵਾਸੀਆਂ, ਪੰਚਾਇਤ ਵੱਲੋਂ ਸਭ ਦਾ ਬਹੁਤ ਬਹੁਤ ਧੰਨਵਾਦ ਹੈ।
ਦੀਵਾਨ ਦੀ ਸਮਾਪਤੀ ਹੈ। ਸੋ ਮਹੰਤ ਜਗਦੀਪ ਸਿੰਘ ਜੀ ਗੁਰਦੁਆਰਾ ਪੌਂਟਾ ਸਾਹਿਬ ਪਾਤਸ਼ਾਹੀ ਛੇਵੀਂ, ਉਹ ਵੀ ਪਹੁੰਚ ਰਹੇ ਹਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਦ ਤੱਕ ਮਹੱਲੇ ਦੇ ਤਿਆਰੇ ਹੁੰਦੇ ਹਨ, ਦਰਬਾਰ ਸਾਹਿਬ ਦੀ ਸੇਵਾ ਹੋਈ ਤੇ ਜਿਹੜੀ ਸੰਗਤ ਨੇ ਪ੍ਰਸ਼ਾਦਾ ਛਕਣ ਦੀ ਕਿਰਪਾਲਤਾ ਕਰਨੀ ਜੀ। ਸੋ ਇੱਥੇ ਹੀ ਦੀਵਾਨ ਦੀ ਸਮਾਪਤੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਬਚਨ ਹਨ, ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਹੈ ਨਾਨਕ ਨਾਮ ਪਿਆਰ। ਸਤਿਗੁਰਾਂ ਦੇ ਬਚਨਾਂ ਦੇ ਅਨੁਸਾਰ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਵਜ਼ੀਰ ਸਿੰਘ ਜੀ, ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਧਰਮ ਸਿੰਘ ਜੀ ਵੱਲੋਂ ਵਰਸਾਏ ਹੋਏ ਤਪ ਅਸਥਾਨ ਗੁਰਦੁਆਰਾ ਠੇਰੀ ਸਾਹਿਬ ਗੜ੍ਹ ਪਧਾਣਾ ਦੇ ਮੁੱਖ ਸੇਵਾਦਾਰ ਸ਼ਹੀਦ ਸੰਤ ਬਾਬਾ ਰਜਿੰਦਰ ਸਿੰਘ ਦੀ ਸਾਲਾਨਾ ਯਾਦ ਨੂੰ ਤਾਜ਼ਾ ਕਰਦਿਆਂ ਸਤਾਰ੍ਹਵੀਂ ਬਰਸੀ ਦੇ ਸੰਬੰਧ ਵਿੱਚ ਪਰਸੋਂ ਦੇ ਰੋਜ਼ ਤੋਂ ਸੰਗਤਾਂ ਵੱਲੋਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਹਿਬ ਸ੍ਰੀ ਅਖੰਡ ਜਾਪ ਪਰ ਆਰੰਭ ਕਰਵਾਏ ਸੀ। ਸੋ ਗਰੀਬ ਨਵਾਜ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਰਹਿਮਤ ਸਦਕਾ ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਪੜ੍ਹੀ ਗਈ, ਭੋਗ ਪਾਏ ਗਏ, ਉਪਰੰਤ ਆਰਤੀ ਆਰਤੀ ਦੇ ਕੀਰਤਨ ਹੋਏ, ਅਰਦਾਸਾਂ ਬੇਨਤੀਆਂ ਹੋਈਆਂ, ਹੁਕਮਨਾਮੇ ਹੋਏ। ਉਸ ਤੋਂ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਪੰਥ ਦੇ ਮਹਾਨ ਰਾਗੀ ਢਾਡੀ, ਗੁਣੀ ਗਿਆਨੀ, ਕਥਾਵਾਚਕ, ਮਹਾਂਪੁਰਖ ਜਨ, ਸਾਧੂ ਜਨ ਤੇ ਨਿਹੰਗ ਸਿੰਘ ਦਲਾਂ ਦੇ ਮੁਖੀ ਸੰਗਤਾਂ ਦੇ ਸਨਮੁਖ ਹੋਏ। ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰਨ, ਸਭ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ ਜੀ।
ਇਹ ਜੋ ਕਾਰਜ ਸਨ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਅਨੁਸਾਰ ਨੇਪਰੇ ਚੜ੍ਹੇ ਆ। ਹੁਣ ਠੀਕ ਚਾਰ ਵਜੇ ਮਹੱਲਾ ਸਜਾਇਆ ਜਾਵੇਗਾ। ਮਹਾਂਪੁਰਖਾਂ ਦੀ ਪਾਵਨ ਯਾਦ ਦੇ ਅੰਦਰ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਮਹੱਲੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ। ਨਗਰ ਨਿਵਾਸੀ, ਇਲਾਕਾ ਨਿਵਾਸੀ, ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹਨੀ ਤਨ ਕਰਕੇ, ਮਨ ਕਰਕੇ, ਧਨ ਕਰਕੇ, ਆਪਣਾ ਬਣਦਾ ਯੋਗ ਪਾ ਕਰਕੇ ਇਸ ਮਹਾਨ ਜਪ ਜਗ ਕੁੰਭ ਨੂੰ ਚਾਰ ਚੰਨ ਲਾਏ। ਸਭ ਦਾ ਧੰਨਵਾਦ ਹੈ ਮਹਾਂਪੁਰਖਾਂ ਦੇ ਤਾਪੇ ਸਥਾਨ ਗੁਰਦੁਆਰਾ ਠੇਰੀ ਸਾਹਿਬ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਜਿਹੜੇ ਜਗਾਰੇ ਜਾਵੇ, ਜਗਤੇ ਨਿਹਾਲੋ ਜਾਵੇ, ਚੜ੍ਹਦੀ ਕਲਾ ਹੋ ਜਾਵੇ।
ਫਤਿਹ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਦ ਕਰੇ ਜਾਵੇ, ਨਿਹਾਲ ਹੋ ਜਾਵੇ, ਬੁੱਢੇ ਦਲ ਦੇ ਜਰਨੈਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਰੇ ਵੀ ਜਾਵੇ, ਨਿਹਾਲ ਹੋ ਜਾਵੇ, ਮਾਂ ਕਰਦੀਆਂ ਨੇ ਚਰਨਾਂ ਨੂੰ ਭਾਵੇ।
ਸਤਿ
ਸਤਿ ਸ੍ਰੀ ਅਕਾਲ।
ਗੁਰਵਰ ਅਕਾਲ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।